ਦੇ ਦਸਿਆ ਵੀ ਤੁਸੀਂ ਜਿਵੇਂ შეਵੋਲੇ ਬੈਠੇ ਬੰਨ ਉੱਚਾ ਜਿੰਨਿਆਂ ਨੂੰ ਗਾ ਲਗਾ ਲੈਂਦੇ ਉਹਨਾਂ ਨੂੰ ਵੱਢ ਲੈਂਦੇ ਆ ਤੇ ਮਗਰਿਆਂ ਨੂੰ ਘਾ ਵੜ ਦੀ ਕੇ ਲੱਤ ਵੱੜਦੀ ਕੋਈ ਵਿਚਾਰਾ ਤਰਫੀ ਜਾਂਦਾ ਉਹਨਾਂ ਦੇ ਜਿੰਨੀਆਂ ਕੁੜੀਆਂ ਸੀ ਤੇ ਬੰਦੇ ਸੀ ਉਹਨਾਂ ਨੇ ਪਹਿਲਾਂ ਯਹਰ ਦੇ ਗੋਲਗਾ ਲੈ ਲਿਆ ਸੀ ਹੇ ਫਰੈਂਡਸ ਮੈਂ ਹਾਂ ਲਾੜ ਅਸਮਾਨ ਤੇ ਮਾਨ ਟੌਗਿਸ ਤੇ ਤੁਹਾਡਾ ਸਵਾਗਤ ਹੈ ਅੱਜ ਫਿਰ ਇੱਕ ਦਰਦ ਭਰੀ ਕਹਾਣੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਹਾਂ ਉਹੀ 47 ਵਾਲਾ ਦਰਦ ਜਿਹੜਾ ਭੁੱਲਦਾ ਤਾਂ ਨਹੀਂ ਹੈ ਜੇ ਵੀ ਉਸ ਨੂੰ ਅਸੀਂ ਯਾਦ ਕਰਦੇ ਹਾਂ ਵਾਧਾ ਜਾਂਦਾ ਹੈ ਵਾਧਾ ਜਾਂਦਾ ਹੈ ਤੇ ਹੋਰ ਵਾਧਾ ਜਾਂਦਾ ਹੈ ਇਸੇ ਤਰ੍ਹਾਂ ਦੀ ਇੱਕ ਦਾਸਤਾਨ ਮੇਰੇ ਕੋਲ ਬੈਠੇ ਨੇ ਬਾਪੂ ਜੀ ਇਹਨਾਂ ਨਾਲ ਗੱਲਬਾਤ ਹੋਈ ਇਹਨਾਂ ਨਾਲ ਕੁਝ ਗੱਲਾਂ ਦਸੀਆਂ ਤੇ ਮੈਂ ਬਾਪੂ ਜੀ ਨੂੰ ਇੱਕ ਬੇਨਤੀ ਕੀਤੀ ਨਵੇਦਨ ਕੀਤੀ ਕਿ ਕਿਉਂ ਨਾ ਆਪਾਂ ਇੱਕ ਗੱਲਬਾਤ ਬੈਠ ਕੇ ਕਰੀਏ ਤਾਂ ਕਿ ਇਹ ਜੋ ਵੀ ਉਹ ਸਭ ਹੋਇਆ ਤੁਸੀਂ ਅੱਖੀਂ ਵੇਖਿਆ ਉਹ ਸਾਰੀ ਦੁਨੀਆ ਸੁਣ ਸਕੇ ਪੂਰੀ ਦੁਨੀਆ ਨੂੰ ਉਸ ਵਕਤ ਜੋ ਇਹ ਕਾਲਾ ਧੂਆਂ ਚਾਰ ਚਫੇਰੇ ਅੱਗ ਵਾਂਗ ਫੈਲਿਆ ਇਸ ਦੇ ਬਾਰੇ ਪੂਰੀ ਦੁਨੀਆ ਨੂੰ ਪਤਾ ਲੱਗ ਸਕੇ ਹਾਂਜੀ ਸਤਿ ਸ੍ਰੀ ਅਕਾਲ ਬਾਪੂ ਜੀ ਸਤਿ ਸ੍ਰੀ ਅਕਾਲ ਜੀ ਬਾਪੂ ਜੀ ਕੀ ਨਾਂ ਜੀ ਆਪਣਾ ਪ੍ਰੀਤਮ ਸਿੰਘ ਪ੍ਰੀਤਮ ਸਿੰਘ ਹਾਂਜੀ ਤੇ ਬਾਪੂ ਜੀ ਇਹ ਜਿਹੜਾ ਪਿੰਡ ਹੈ ਕਿਹੜਾ ਪਿੰਡ ਆ ਜੀ ਆ ਬਾਉਪੁਰ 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 ਕਦੀਮ ਬਹੁਤ ਕਦੀਮ ਇਹ ਕਿਹੜੇ ਇਲਾਕੇ ਚ ਪੈਂਦਾ ਜੀ ਦਾ ਕਰਪੂਰਥਲੇ ਜ਼ਿਲ੍ਹੇ ਚ ਕਰਪੂਰਥਲਾ ਜਲਾ ਤੇ ਲਾਗੇ ਪਾਸੇ ਸ਼ਹਿਰ ਸ਼ਹਿਰ ਇਹਨੂੰ ਸੁਲਤਾਨਪੁਰ ਲੋਧੀ ਤੇ ਇਹ ਚ ਲਾਗੇ ਦਾ ਗੋਦਵਾਲ ਵੀ ਲਾਗੇ ਪੈਂਦਾ ਗੋਦਵਾਲ ਵੀ ਲਾਗੇ ਪੈਂਦਾ ਹੈਨਾ ਤੇ ਚੋਲਾ ਵੀ ਲਾਗੇ ਪੈਂਦਾ ਤੁਹਾਨੂੰ ਸੁਲਤਾਨਪੁਰ ਲਾਗੇ ਪੈਂਦਾ ਸੀ ਗੋਦਵਾਲ ਸੁਲਤਾਨਪੁਰ ਆਈਸ਼ੀ ਚੋਲਾ ਸਾਹਿਬ ਇਹ ਕਿੰਨਾ ਪੈਂਦਾ ਉਹਨੇ ਚੋਲਾ ਉਹਨਾਂ ਕੀ ਇਹ ਆ 4-5 ਕਿਲੋਮੀਟਰ ਇਹ ਆ 4-5 ਵਿਚਾਰੇ ਬੈਠੇ ਆ ਠੀਕ ਯਾ ਸਾ ਦਰਿਆ ਦੇ ਵਿਚਾਲੇ ਆ ਨਾ ਉਧਰ ਵੀ ਦਰਿਆ ਦਾ ਇੱਕ ਹਾਂ ਜੀ ਉਧਰ ਵੀ ਦਰਿਆ ਉਧਰ ਜਾਂਦਾ ਉਹ ਕੀ ਕਹਿੰਦੇ ਨੂੰ ਸੁਆ ਜਾ ਉਹ ਪਾਟੀਆਂ ਤੇ ਕਹਿੰਦਾ ਜਾਂਦਾ ਹਾਂ ਜੀ ਇਹਦੇ ਵਿਚਾਲੇ ਆ ਟਾਪੂ ਦੇ ਠੀਕ ਹੈ ਜੀ ਤੇ ਬਾਪੂ ਜੀ ਆਪਣਾ ਜਿਹੜਾ ਪਾਕਿਸਤਾਨ ਦਾ ਪਿੰਡ ਸੀ ਉਹ ਕਿਹੜਾ ਸੀ ਜੀ ਦਰਿਆ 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 ਅੱਛਾ ਦਰਿਆ ਪੂਰਾ ਪੂਰਾ ਦਰਿਆ ਅੱਛਾ ਪੂਰੇ ਲਣਕਾਣੇ ਸਾਹਿਬ ਦੀ ਜ਼ਮੀਨ ਵਾਉਂਦੇ ਸੀ ਹਾਂ ਜੀ ਤੇ ਲਣਕਾਣੇ ਸਾਹਿਬ ਤੋਂ 2 1/2 ਕਿਲੋਮੀਟਰ ਹੀ ਸੀਗਾ ਨਾਲ ਹੋਰ ਦੋ ਆਰੇ ਪਿੰਡੋਂ ਅੱਛਾ ਇਹ ਪਿੰਡ ਸੀ ਇਹ ਪਿੰਡ ਸੀ ਲਾਗੇ ਪਾਸੇ ਦੇ ਹੋਰ ਦੋ ਚਾਰ ਪਿੰਡ ਹੋਰ ਲਾਗੇ ਬਾਰ ਵੱਡਾ ਸਟੇਸ਼ਨ ਪੈਂਦਾ ਸੀ ਹਾਂਜੀ ਹੋਰ ਕੋਈ ਆਲੇ ਹੋਰ ਕੋਟਵਾਰ ਪਿੰਡ ਪੈਂਦਾ ਸੀ ਜਿੰਨਾਂ ਦਾ ਮੈਨੂੰ ਪਤਾ ਠੀਕ ਹੈ ਜੀ ਉਹ ਸਾਡੇ ਕੁਝ ਰਿਸ਼ਤੇਦਾਰ ਕੋਟਵਾਰ ਰਹਿੰਦੇ ਸੀ ਹਾਂਜੀ ਕੁਝ ਧੂੜ ਕੋਟ ਰਹਿੰਦੇ ਸੀਗੇ ਜੀ ਜੀ ਧੂੜ ਕੋਟ ਵੀ ਉੱਥੇ ਉਹਦੇ ਜਿਹੀ ਸੀਗਾ ਠੀਕ ਹੈ ਜੀ ਅੱਛਾ ਇਹ ਰਹਿੰਦੇ ਸੀ ਕੁਝ ਧੂੜ ਕੋਟ ਰਹਿੰਦੇ ਸੀ ਤੇ ਕੋਸ਼ ਸਾਡੇ ਰਹਿੰਦੇ ਸੀ ਬੌਲ ਨਗਰ ਉਹ ਹਿੰਦੂਮਲ ਕੋਟ ਲੱਗ ਕੇ ਆ ਜਾਂਦਾ ਠੀਕ ਹੈ ਜੀ ਬੌਲ ਨਗਰ ਉਹ ਇੱਥੇ ਰਹਿੰਦੇ ਸੀ ਤੇ ਬਾਪੂ ਜੀ ਤੁਸੀਂ ਕਿਹਾ ਕਿ ਨਨਕਾਣਾ ਸਾਹਿਬ ਮਤਲਬ ਕਿ ਨਨਕਾਣੀ ਦੀ ਜ਼ਮੀਨ ਮਤਲਬ ਗੁਰਦਾਰੇ ਨਾਲ ਤੇ ਜਮਾਨਾ ਉਹ ਰਾਏ ਬਲਾਕ ਦੇ ਦੋ ਪਿੰਡ ਦਿੱਤੇ ਹੋਏ ਦੋ ਤਲਵੰਡੀਆਂ ਨਾਂ ਲਾਈਆਂ ਜਦੋਂ ਇਹਦਾ ਪਟਵਾਰੀ ਦਾ ਬਾਬੇ ਨਾਰਗ ਦਾ ਪਿਓ ਕਰਦਾ ਸੀ ਨਾ ਉਹਦੀ ਨੌਕਰੀ ਤੇ ਇਹ ਗਾਈਆਂ ਚਾਰ ਲਗਿਆ ਤੇ ਖੇਤੀ ਗਈ ਉਜੜ ਹਾਂਜੀ ਤੇ ਉਹਨੇ ਆ ਕੇ ਆਖਿਆ ਵੀ ਮੇਰੀ ਖੇਤੀ ਆਰਤੀ ਤੇਰੇ ਮੁੰਡੇ ਨੇ ਇਹਨਾਂ ਨੂੰ ਵੀ ਦੱਸੋ ਹਾਂਜੀ ਤੇ ਉਹ ਖੇਤੀ ਯਾਰਤੀ ਜੋ ਵੇਖਣ ਗਏ ਕਿ ਉਹ ਨਾਗ ਨੇ ਸ਼ਾ ਕੀਤੀ ਹੋਈ ਹਾਂਜੀ ਕੀਤੀ ਹੋਈ ਤੇ ਉਹ ਵੇਖ ਕੇ ਉਹਨੇ ਆਖਿਆ ਇਹ ਰੱਬੀ ਬਤਾਰ ਆ ਕੋਈ ਜੀ ਜੀ ਤੇ ਆਦਾ ਜੀ ਤੈਨੂੰ ਮੈਂ ਤੁਸੀਂ ਕਿਸੇ ਉਹਨਾਂ ਕੁਛ ਕਰੋ ਮੈਂ ਤੈਨੂੰ ਦੋ ਪੈੰਡ ਦੇ ਦੇਣਾ ਤੇ ਤੁਸੀਂ ਤੁਹਾਡੋ ਖਾਦੇ ਮੁੱਕਦੇ ਨਹੀਂ ਉਹਨੇ ਕਿਹਾ ਮੈਨੂੰ ਨਹੀਂ ਲੋੜ ਇਹ ਲੋਹ ਲੰਗਰ ਨਾਲ ਆ ਅੱਛਾ ਜੀ ਉਹ ਜ਼ਮੀਨ ਲੋਹ ਲੰਗਰ ਨਾਲ ਲੱਗੀ ਹੋਈ ਉਹ ਅਸੀਂ ਹਿੱਸੇ ਤੇ ਵੰਦੇ ਹੁੰਦੇ ਸੀ ਕਿੰਨੀ ਜ਼ਮੀਨ ਆ ਜੀ ਉਹ ਆ ਗਿਆ 750 ਮਰਬਾ 750 ਮਰਬਾ ਮਤਲਬ ਜੇ 757 ਦੁਣੀ 14 ਇਹ ਹੁਣ ਤੂੰ ਕਰੀ ਜਾ 25 ਕਿਲੋ ਦਾ ਮਰਬਾ ਇਹ ਤੇ ਮੇਰੇ ਖਾਲਾ ਭਈਆ ਰਾਂ ਦੇ ਜਿੰਨੇ ਮੈਂ ਹੁਣ ਤੂੰ ਕਰ ਲੈ ਬਹੁਤ ਹੀ ਜਿਆਦਾ ਜੀ ਇਹ ਤੂੰ ਵੇਖ ਲੈ ਸਾਡੇ ਮੇਰੇ ਦਾਦੇ ਨੇ ਸਾਰੀ ਉਮਰ ਹੀ ਉੱਥੇ ਕੱਢੀ ਆ ਅੱਛਾ ਜੀ ਸਾਡੇ ਬਾਪੂ ਨੇ ਉੱਥੇ ਜੰਮੇ ਤੇ ਉੱਥੇ ਮੈਂ 18 ਸਾਲ ਦਾ ਹੋਇਆ ਜਦੋਂ ਪਾਕਿਸਤਾਨ ਬਣਿਆ ਤੇ ਫੇਰ ਆਏ ਆ ਅੱਛਾ ਤੇ ਉਹ ਜਿਹੜੀ ਜ਼ਮੀਨ ਆ ਹੁਣ ਵੀ ਹੈ ਜੀ ਹਾਂ ਜੀ ਹੋਣੀ ਹੋਣ ਵੀ ਹੈ ਹੋਰ-ਹੋਰ ਵਾਉਂਦਾ ਜੀ ਉਹ ਉਹ ਮੁਸੇਮਾਰ ਵਾਉਂਦੇ ਆ 7 ਰੁਪਏ ਕਨਾਲ ਤੇ ਠੇਕੇ ਤੇ 7 ਰੁਪਏ ਕਨਾਲ ਹਾਂ ਕਿੱਲੇ ਦਾ ਠੇਕਾ ਕਿੰਨਾ ਆ 70 70 ਰੁਪਏ ਇੱਥੇ ਸਾਡੇ ਕੋਲ ਜਿਹੜਾ ਮਗਰਬੋਰ ਦੀ ਉਹਦਾ ਵੇਖ ਕਿੰਨਾ-ਕਿੰਨਾ ਲੈਂਦੇ ਆ ਤੇ ਇਹ ਕੀ ਚੱਕਰ ਆ ਇਹ ਕਿਹੜਾ ਕਾਨੂੰਨ ਆ ਵੀ ਇਹ ਕਾਨੂੰਨ ਨਹੀਂ ਉਹ ਮਰਜ਼ੀ ਨਾਲ ਅਗਲੇ ਦੀ ਨਹੀਂ ਇਹ ਗਵਰਨਮੈਂਟ ਸਿਸਟਮ ਆ ਜਾਂ ਗਵਰਨਮੈਂਟ ਸਿਸਟਮ ਆ ਉਧਰ ਦਾ ਗਵਰਨਮੈਂਟ ਸਿਸਟਮ ਆ ਕਿ ਇੰਨੀ ਚੱਲ ਰਿਹਾ ਇੰਨੀ ਜਮੀਨ ਸੀ ਤੁਹਾਡੀਆਂ ਵੀ ਨਹੀਂ ਜਮੀਨ ਹੁੰਦੀ ਸੀ ਸਾਡੇ ਕੋਲ 25 ਕਿੰਨੇ 25 ਕਿੱਲੇ 1 ਮਰਬਾ ਹਾਂ 1 ਮਰਬਾ ਠੀਕ ਹੈ ਜੀ ਜਿਹੜਾ ਨਾ ਘੋੜੀ ਪਾਲਦਾ ਸੀ ਉਹਨੂੰ ਉਹਨੂੰ ਮਰਬਾ ਫਰੀ ਦਿੰਦੇ ਸੀਗੇ ਘੋੜੀ ਦਾ ਖਰਚ ਘੋੜੀ ਪਾਲਦਾ ਮਤਲਬ ਘੋੜੀ ਜੇ ਤੂੰ ਘੋੜੀ ਰੱਖੀ ਆ ਹੂੰ ਤੇ ਘੋੜੀ ਦਾ ਖਰਚ 1 ਮਰਬਾ ਸੀਗਾ ਉਹਦਾ ਹਿੱਸਾ ਨਹੀਂ ਸੀ ਲੈਂਦੇ ਉਹ ਅੱਛਾ ਜੀ ਹਾਂ ਉਹ ਤੈਨੂੰ ਪ੍ਰੀਮੀਅਮ ਇਹ ਘੋੜੀ ਖਾ ਜਾਂਦੀ ਆ ਇਹਨਾਂ ਖਰਚਾ ਤੇ ਉਹ ਕਿਉਂ ਰੱਖਣੀ ਪੈਂਦੀ ਸੀ ਜਦੋਂ ਮੁਸਲਮਾਨੇ ਰਾਜ ਸੀ ਜਦੋਂ ਉਹ ਚੌਧਰੀ ਜਾਂਦਾ ਹੁੰਦਾ ਨਾ ਗੇੜਾ ਮਾਰਨ ਤੇ ਉਦੋਂ ਉਹਦੇ ਵਾਸਤੇ ਉਹਨੂੰ ਗਾੜੀ ਉਹਦੇ ਨਾਲ ਜਿਹੜੇ ਐਲਕਾਰ ਹੁੰਦੇ ਸੀ ਉਹਨਾਂ ਨੂੰ ਦੇਣੀ ਪੈਂਦੀ ਸੀ ਜੀ ਜੀ ਠੀਕ ਹੈ ਹਾਂਜੀ ਅੱਛਾ ਜੀ ਹਾਂ ਸਾਡੇ ਤਾਂ ਇਹ ਨਹੀਂ ਰੱਖੀ ਹੁੰਦੀ ਸੀ ਤੇ ਆਪਣੀ ਉਧਰ ਜਦੋਂ ਤੁਸੀਂ ਖੇਤੀਬਾੜੀ ਕਰਦੇ ਹੀ ਜਦੋਂ ਪਾਰਟੀਸ਼ਨ ਹੋਇਆ ਵੰਡ ਹੋਈ ਆਪਣੀ ਕਿੰਨੀ ਕੁ ਉਮਰ ਸੀ ਜੀ ਉਦੋਂ ਉਦੋਂ 18 ਸਾਲ ਦੀ ਉਮਰ ਸੀ ਮੇਰੀ 18 ਸਾਲ ਹਾਂ 18 ਜੀ ਜੀ ਹਾਂ ਇਹ 18ਵਾਂ ਸਾਲ ਹੀ ਤੇ ਬੜੀ ਇੱਕ ਅਜੀਬੋ ਜਿਹੀ ਬਗਾਹਿਆ ਚੌਂਦਾ ਰਿਹਾ 18ਵਾਂ ਸਾਲ ਹੈ ਟਾਡੀ ਇਹ ਇੱਕ ਇਹੋ ਜਿਹਾ ਮੋੜ ਤੇ ਸੀ ਜਿੱਥੇ ਆ ਪੂਰੇ ਤੇ ਜਦੋਂ ਜਦੋਂ ਬੰਦਾ ਸੋਚਦਾ ਵੀ ਹੁਣ ਤਾਂ ਦੁਨੀਆ ਮੇਰੇ ਹਿਸਾਬ ਨਾਲ ਹੀ ਚੱਲਣੀ ਚਾਹੀਦੀ ਹਾਂ ਉਹ ਮੈਂ ਕਿੰਨਾ ਉਹ ਹੀ ਸੀ ਉਹ ਮਰਸੀ ਤੁਹਾਡੀ ਉਹ ਸੀ ਉਸੇ ਤੇ ਬਾਪੂ ਜੀ ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਮਤਲਬ ਉਧਰ ਖੇਤੀਬਾੜੀ ਕਰ ਰਹੇ ਸੀ ਬਾਬੇ ਨਾਨਕ ਦੇ ਉਧਰ ਜ਼ਮੀਨ ਲੈ ਕੇ ਬਾਹਰ ਰਹੇ ਸੀ ਹਾਂਜੀ ਤੇ ਕਿਸੇ ਗੱਲ ਦੀ ਕਮੀ ਨਹੀਂ ਬੜਾ ਟਾ ਟੱਪਾ ਹੋਣਾ ਬਿਲਕੁਲ ਬਿਲਕੁਲ ਜੀ ਤੇ ਮੈਨੂੰ ਇਹ ਗੱਲ ਦੱਸੋ ਕਿ ਜਦੋਂ ਇਹ ਪਾਰਟੀਸ਼ਨ ਹੋਇਆ ਤੇ ਜਦੋਂ ਇਹ ਪਤਾ ਲੱਗਾ ਤੁਹਾਨੂੰ ਪਹਿਲੀ ਵਾਰ ਵੀ ਆਹ ਕੰਮ ਹੋ ਗਿਆ ਉਦੋਂ ਕੀ ਕਰ ਰਹੇ ਸੀ ਕਿੱਥੇ ਸੀ ਉਦੋਂ ਨਣਕਾਣੇ ਸਾਹਿਬ ਗੁਰਦੁਆਰੇ ਅਸੀਂ 100 ਘਾਰ ਇਕੱਠਾ ਹੋਇਆ ਹੋਇਆ ਸੀ 100 ਘਾਰ ਪਹਿਲੀ ਵਾਰੀ ਮੋਂਦਾ ਸੀ ਮਾਛੀ ਜੋ ਆ ਪਿੰਡ ਤੁਸਣਿਆ ਨਾ ਅੱਗੇ ਸਰਪੰਚ ਆਹ ਮਾਛੀ ਜੋ ਹਾਂ ਇਹ ਸਾਰੇ ਜਿੰਨੇ ਇੱਥੇ ਪਿੰਡੇ ਸਾਰੇ ਅਸੀਂ ਇਕੱਠੇ ਸੀਗੇ ਅੱਛਾ 100 ਦਾ 100 ਘਾਰੀ ਅਸੀਂ ਪੈੜੀ ਵਾਉਂਦਾ ਸੀ ਤੇ 100 ਹੀ ਘਾਰ ਅਸੀਂ ਇਕੱਠੇ ਹੋ ਗਏ ਨਾ ਪਹਿਲਾਂ ਹੀ ਤੇ ਗੱਡਿਆਂ ਦੇ ਉੱਤੇ ਰੱਖ ਲਿਆ ਆਟਾ ਪੀ ਕੇ ਮਹੀਨਾ ਪਹਿਲਾਂ ਵੀ ਜਾਣਾ ਪੈਣਾ ਨਹੀਂ ਨਹੀਂ ਮਤਲਬ ਮੈਂ ਮੇਰੀ ਗਲਤੀ ਸੁਣੋ ਜਦੋਂ ਮਤਲਬ ਤੁਸੀਂ ਤੁਹਾਨੂੰ ਲੱਗਾ ਪਤਾ ਹਾਂ ਤੇ ਉਦੋਂ ਸ਼ਾਮਾਂ ਸੀ ਦੁਪਹਿਰ ਸੀ ਉਦੋਂ 10 ਵਜੇ ਹੀ ਰਾਤ ਦੇ ਰਾਤ ਦੇ 10 ਵਜੇ ਦਾ ਗੱਲ ਪਾ ਪਹਾ ਦੋਹਾਂ ਮਹੀਨਾ ਸੀ ਹਾਂਜੀ ਪੰਜ ਭਾਦੋਂ ਸੀ ਤੇ ਸੰਗਰਾੰਦੀ ਤੇ ਸੁੱਤੇ ਤੁਸੀਂ ਉਦੋਂ ਨਹੀਂ ਸੁੱਤੇ ਨਹੀਂ ਸੀ ਜਾਗਦੇ ਬੈਠੇ ਸੀ ਇਹ ਹੋ ਰਿਹਾ ਸੀ ਰੌਲਾ ਪੈ ਰਿਹਾ ਸੀ ਦੋ ਦਿਨ ਅੱਗੋਂ ਪੈ ਗਿੰਦਾ ਰੌਲਾ ਵੀ ਅੱਜ ਉਥੇ ਆਓ ਮਾਰਤੇ ਆ ਅੱਜ ਉਥੇ ਵੜਦੇ ਅੱਛਾ ਮਤਲਬ ਜਦੋਂ ਇਹ ਅਨਾਉਂਸਮੈਂਟ ਹੋਈ ਉਸ ਤੋਂ ਪਹਿਲਾਂ ਵੀ ਕਟਵੜ ਚਾਲੂ ਸੀ ਚਾਲੂ ਸੀ ਚਾਲੂ ਸੀ ਦੋ ਦਿਨ ਅੱਗੋਂ ਚਾਲੂ ਸੀ ਅੱਛਾ ਕੀ ਹੈ ਜੀ ਓਏ ਉਧਰ ਜਿਹੜੇ ਮੁਸਲਮਾਨ ਸੀ ਉਹਨਾਂ ਕਿਹਾ ਓਏ ਸਾਡੇ ਮੁੰਡੇ ਨੂੰ ਮਾਰਿਆ ਤੁਸੀਂ ਓਏ ਉਦੋਂ ਫੜ ਕੇ ਮਾਰਦੇ ਹੋ ਇਹਨਾਂ ਸਾਡੇ ਮੁੰਡੇ ਨੂੰ ਗਾਲਾਂ ਕਢੀਆਂ ਤੁਸੀਂ ਓਏ ਮਤਲਬ ਬਾਨਾ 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 ਲੱਭ ਕੇ ਮਾਰ ਦੋ ਮਾਰ ਦਿਓ ਅੱਛਾ ਜਿਵੇਂ ਰਾਤ ਨੂੰ ਦਾਗ ਪੀਆ ਤੁਰਨਾ ਪੈਣਾ ਅੱਛਾ ਪਤਾ ਲੱਗ ਗਿਆ ਸੀ ਹਾਂ ਪਤਾ ਲੱਗ ਗਿਆ ਸੀ ਤੇ ਜਦੋਂ 10 ਵਜੇ ਪੀਪਾ ਖੜਕਾਇਆ ਹਾਂਜੀ ਉਦੋਂ ਇਹ ਕੀਤਾ ਕਿ ਜਿਹੜਾ ਦਿਨ ਚੜੇ ਤੇ ਇੱਥੇ ਰਹਿ ਗਿਆ ਉਹ ਮਾਰਿਆ ਜਾਊਗਾ ਜਿਹੜਾ ਹੁਣ ਤੁਰ ਪਊਗਾ ਉਹਨੂੰ ਕੁਝ ਨਹੀਂ ਕੋਈ ਆਖੂ ਤੇ ਉਸ ਤੋਂ ਪਹਿਲਾਂ ਜਦੋਂ ਮਤਲਬ 10 ਵਜੇ ਤੋਂ 10 ਵਜੇ ਤੁਰਨਾ ਸੀ ਉਹ ਤੋਂ ਜਿਹੜੇ ਪਹਿਲੇ 2-4 ਦਿਨ ਸੀ ਉਦੋਂ ਸ਼ਾਂਤੀ ਸੀ ਕਿ ਉਦੋਂ ਵੀ ਗੜਬੜ ਹੋ ਰਹੀ ਸੀ ਗੜਬੜ ਸੀ ਪੂਰੀ ਉਦੋਂ ਉਹਦੇ ਵੀ ਚੱਕਰ ਸੀ ਉਹਨੋਂ ਇਹ ਚੱਕਰ ਸੀ ਵੀ ਜਦੋਂ ਜੀ ਕਰਦਾ ਸੀ ਨਾ ਜਿਹੜਿਆਂ ਮੁਸਲਮਾਨਾਂ ਦਾ ਉਹਨੂੰ ਸਿੱਖਾਂ ਦੇ ਮੁੰਡਿਆਂ ਨੂੰ ਮਾਰ ਦਿੰਦੇ ਸੀ ਸਿੱਖਾਂ ਨੂੰ ਵੜਦੇ ਸੀ ਹੋਰ ਨਹੀਂ ਆਪੇ ਮਤਲਬ ਇਹ ਕਿੰਨੇ ਦਿਨ ਪਹਿਲਾਂ ਇਹ ਗੱਲ ਹੋਜੀ ਦੋ ਦੋ ਤਿੰਨ ਦਿਨ ਪਹਿਲਾਂ ਦੋ ਦਿਨ ਪਹਿਲਾਂ ਇਹਨਾਂ ਨੇ ਸਲਾਹ ਕਰ ਲਈ ਸੀ ਪੀਸੀਬ ਹੁਣ ਇਹ ਉੱਠਦੇ ਨਹੀਂਗੇ ਇਹ ਛਾਲਨੇ ਪੈਣੇ ਆ ਅਛਾ ਇਦਾਂ ਨਹੀਂ ਜਾਣਾ ਇਦਾਂ ਇਦਾਂ ਨਹੀਂ ਜਾਣਾ ਇਹਨਾਂ ਨੂੰ ਛਾਲਣਾ ਪੈਣਾ ਉਹਦਾ ਦੋ ਸਾਲ ਹੀ ਅੱਗੋਂ ਰੋਲਾ ਪੈਂਦਾ ਸੀ ਵੀ ਪਾਕਿਸਤਾਨ ਬਣ ਗਿਆ ਜੀ ਹਿੰਦੁਸਤਾਨ ਬਣ ਜਾਣਾ ਜੀ ਇਹ ਜਾਣਾ ਪੈਣਾ ਕਿ ਲੋਕਾਂ ਦੇ ਸੀ ਜਾ ਕੇ ਕੀ ਕਰਨਾ ਪਾ ਕੰਮ ਹੀ ਕਰਦਿਆਂ ਪੈ ਇੱਥੇ ਖੜੀ ਚੱਲਾਂਗੇ ਹਾਂ ਜੀ ਇਹ ਫੇਜ ਜੱਜਰੋ ਇਹ ਕਤਲਿਆਮ ਜਾਂ ਚੱਲ ਰਿਆ ਸੀ ਪਹਿਲਾਂ ਹੀ ਹੂੰ ਵੀ ਉੱਥੇ ਸਿੱਖਾਂ ਦਾ ਮੁੰਡਾ ਮਾਰਦਾ ਉੱਥੇ ਕੋਹ ਬਾਨੇ ਬਣਾ ਕੇ ਬਾਨੇ ਬਾਨੇ ਸਿੱਖਾਂ ਨੇ ਉਦੋਂ ਕੋਈ ਐਕਸ਼ਨ ਨਹੀਂ ਲਿਆ ਕੋਈ ਕਾਰਵਾਈ ਨਹੀਂ ਕੋਈ ਕੋਈ ਸੁਣਵਾਈ ਨਹੀਂ ਹੁੰਦੀ ਸੀ ਨਦੀ ਤਾਂ ਹੀ ਤੁਰੇ ਸੀਗੇ ਮਰ ਸਿੱਖਾਂ ਦੀ ਗਿਣਤੀ ਘਟ ਸੀ ਘਟ ਸੀ ਕਿੰਨੇ ਕ ਪਰਸੈਂਟ ਅੱਧੇ ਵੀ ਘਟ ਅੱਧੂ ਵੀ ਘਟ ਸੀ ਉਧਰ ਮੁਸਲਮਾਨਾਂ ਦੀ ਯਾਦੀ ਸੀ ਪਰ ਜਦੋਂ ਇਹ ਮਾਹੌਲ ਬਣ ਗਿਆ ਉਦੋਂ ਫਿਰ ਬੁਗਤ ਕੋਈ ਨਹੀਂ ਸੀ ਇੱਥੇ ਰੋਹਾਂ ਦੀ ਕੋਈ ਬੁਗਤ ਨਹੀਂ ਸੀ ਇੱਥੇ ਭਾਵੇਂ ਇੱਕ ਸਿੱਖ ਸੀਗਾ ਕਿ 20 ਮੁਸਲਮਾਨ ਢੋਲ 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 ਵਜ ਕੇ ਤੁਸੀਂ ਪੀਪਾ ਖੜਕਾਤਾ ਫਿਰ ਉਸ ਤਰ੍ਹਾਂ ਪੈ ਆਇਆ ਤੁਰ ਪਾਇ ਪੈਗੜੀ ਤੁਰ ਪਾਇ ਤੇ ਇਹ ਕਿਹੜੀ ਜਗਾ ਤੋਂ ਨਨਕਾਣਾ ਸਾਹਿਬ ਤੋਂ ਨਨਕਾਣਾ ਸਾਹਿਬ ਤੋਂ ਖਾਸ ਗੁਰਦੁਆਰਿਆਂ ਤੇ ਕਿੰਨੇ ਕੁ ਲੋਕ ਸੀ ਉਦੋਂ ਉਦੋਂ ਹੀ 100 ਘਰ ਸੀ ਤੁਰੇ ਇਕੱਠਾ ਤੇ ਜਦੋਂ ਤੁਰੇ ਉਥੋਂ ਦੇ ਤੁਸੀਂ ਸੋਚਿਆ ਸੀ ਵੀ ਅੱਜ ਗੁਰੂ ਘਰ ਛੱਡ ਕੇ ਚਲੇ ਆ ਕਿ ਦੇ ਸਾਰੇ ਕੀ ਸੋਚਿਆ ਸੀ ਉਹ ਮਾਰ ਲਈ ਵੀ ਇਹ ਤਾਂ ਸਾਡੀਆਂ ਜੜਾਂ ਬਾਬੇ ਦੀਆਂ ਵੀ ਜੜਾਂ ਤੇ ਅੱਜ ਕੀ ਚੱਕਰ ਕਿੱਥੇ ਜਾਣਾ ਕਿਉਂ ਅਸੀਂ ਕੁਦਰਤੀ ਰਹੇ ਬਾਬੇ ਨਾਨਕ ਦੇ ਘਰ ਚ ਹੀ ਆ ਹਾਂਜੀ ਜੇ ਉਹਨੂੰ ਆਵੇ ਨਾ ਇੱਥੇ ਰਹੇ ਰਹਿ ਬਾਬੇ ਨਾਨਕ ਦੇ ਘਰ ਚ ਆ ਚਲੋ ਕੋਈ ਗੱਲ ਦੀ ਪਰ ਇੱਧਰ ਚਲੋ ਸਿੱਖਾਂ ਦਾ ਹਿੰਦੂਸਤਾਨ ਦਾ ਬਹੁਤਦਰ ਹੁਣ ਕੋਈ ਰਹਿ ਨਹੀਂ ਗਿਆ ਤਾਂ ਆਮ ਸੰਭਾਲ ਤੇ ਉਥੋਂ ਤੁਰੇ ਫਿਰ ਜਦੋਂ ਇੱਥੋਂ ਤੁਰੇ ਤੇ ਕਿੰਨੇ ਕੁ ਲੋਕ ਸੀ ਕਾਫਲੇ ਵਿੱਚ ਕਾਫਲਾ ਤਾਂ ਬਹੁਤ ਵੱਡਾ ਸੀਗਾ ਯਾਨੀ 100 ਘਰ ਤੇ ਇਕੱਠਾ ਹੀ ਤੁਰਿਆ ਸੀ ਨਾ ਸਾਡਾ ਉਹਦੇ ਵਿੱਚ ਕੋਈ ਅੱਗੇ ਤੁਰ ਪਿਆ ਕੁਝ ਮਗਰ ਤੁਰ ਪਿਆ ਕੁਝ ਨੇ ਡਾਂਗਾ ਫੜ ਲੀਆਂ ਬਰੋਬਰ ਵੀ ਜੇ ਮੁਸਲਮਾਨ ਪਏ ਵੀ ਆਪਾਂ ਹਮਲਾ ਕਰਨਾ ਆਪਾਂ ਉਹਨਾਂ ਤੇ ਹਾਂ ਬਤਾਜ ਕੋ ਡਾਂਗਾ ਕਰਪਾਨਾ ਇੱਕ ਕਰਪਾਨਾ ਡਾਂਗਾ ਇਹ ਹੈਗੀਆਂ ਸੀ ਹੋਰ ਅਸਲਾ ਕੋਈ ਨਹੀਂ ਸੀ ਤੇ ਬੰਦੂਕਾਂ ਬਦੱਕਾ ਨਹੀਂ ਬੰਦੂਕਾਂ ਹੈ ਨਹੀਂ ਸੀ ਠੀਕ ਹੈ ਤੇ ਘੱਟ ਦੇ ਹਮਲਾ ਹਮਲਾ ਕੋਈ ਨਹੀਂ ਕੋਈ ਰਸਤੇ 'ਚ ਨਹੀਂ ਮਾਲਕ ਦੀ ਮੇਲ ਰਹੀ ਜੀ ਬਾਬੇ ਨਾਨਕ ਦੀ ਅੱਛਾ ਜੀ ਤੇ ਇੱਕ ਮਹੀਨੇ 'ਚ ਆ ਕੇ ਲੱਗੇ ਆ ਤੁਰ ਕੇ ਪਰੋਜਪੁਰ ਵਾਲੇ ਗੰਦਾ ਸੌਣ ਅੱਛਾ ਉੱਥੋਂ ਚੱਲੇ ਇੱਕ ਮਹੀਨੇ 'ਚ ਇੱਕ ਮਹੀਨੇ 'ਚ ਤੇ ਸੌਣ ਦਾ ਹਾਲ ਤਾਬ ਕੀ ਸੀ ਸੌਣ ਦਾ ਕੋਈ ਜੇ ਜ਼ਰਾ ਰਾਤ ਨੂੰ ਜਦੋਂ ਗਾੜੀਆਂ ਢੋਲ ਵਜਾਉਂਦੇ ਤੇ ਪਿੱਛੋਂ ਤੋਂ ਉੱਥੇ ਜਿੱਥੇ ਤੁਰੇ ਹੋਵੇ ਉੱਥੇ ਬਹਿ ਜਾਂਦੇ ਸੀਗੇ ਤੇ ਰੁਕ ਜਾਓ ਇੱਜੇ ਰੁਕ ਜਾਓ ਤੇ ਖਾਣਾ ਤੇ ਸਾਰੇ ਮੀਂਹ ਜਿਹੜਾ ਦੋ ਵਾਰੀ ਪਕਾਇਆ ਸੀਗਾ ਉਦਾਂ ਹੀ ਉਹ ਚੱਕ ਲੈਂਦੇ ਸੀ ਜਿਹੜਾ ਵੱਧਦਾ ਸੀ ਵੀ ਰਾਜ ਨਹੀਂਗਾ ਪਕਾਉਣਾ ਫਿਰ ਰਾਜ ਨਹੀਂ ਲੱਭਣਾ ਜਿੱਥੇ ਉਹਨਾਂ ਨੇ ਲੱਭਣਾ ਉੱਥੇ ਪਹਿਲਾਂ ਉਹਨਾਂ ਤਲਾਸ਼ੀ ਕਰਨੀ ਪਾਣੀ ਜਿਹੇ ਯੇਰ ਤਾਂ ਨਹੀਂ ਪਾਇਆ ਹੋਇਆ ਕਿਸੇ ਪਿੰਡਾਂ ਦੇ ਵਿੱਚ ਜਿਹੜੇ ਮੁਸਲਮਾਨ ਦੇ ਪਿੰਡੂ ਜੜ ਕੇ ਗਏ ਸੀ ਉਹ ਰਾਸ਼ਨ ਫਿਰ ਸਾਨੂੰ ਦੇਣਾ ਉਹਨੂੰ ਟੈਸਟ ਕਰਕੇ ਉੱਥੇ ਵੀ ਦੋ ਦਿਨ ਬਹਿਣਾ ਮਤਲਬ ਇਹ ਸਾ ਲੈਣਾ ਇਹ ਚੱਕਰ ਹੋਏ ਸੀ ਜਿਹੜਾ ਪਾਇਆ ਗਿਆ ਹਾਂ ਹਾਂ ਪਾਇਆ ਗਿਆ ਬਲਦੋਗ ਮਰੇ ਸੀ ਮਰੇ ਸੀ ਦਾ ਮਰੇ ਸੀ ਇਹ ਇੱਕਦਾਂ ਮਰੇ ਸੀ ਇਹ ਸਿੱਖਾਂ ਨੇ ਕੰਮ ਕੀਤਾ ਤੇ ਮੁਸਲਮਾਨਾਂ ਨੇ ਨਹੀਂ ਕੀਤਾ ਮੁੱਕਾਂ ਨੇ ਮੁਸਲਮਾਨਾਂ ਨੇ ਸਿੱਖਾਂ ਨੇ ਇਹ ਕੰਮ ਕੀਤਾ ਨਾ ਸਿੱਖਾਂ ਨੇ ਉਧਰ ਕੀ ਕਰਨਾ ਸਿੱਖਾਂ ਨੇ ਇੱਧਰ ਕੀਤਾ ਨਹੀਂ ਸਿੱਖਾਂ ਨੇ ਇੱਧਰ ਕੀਤਾ ਨਾ ਇਹ ਇੱਧਰ ਕੀਤਾ ਇਹ ਵੀ ਪਾਈ ਗਏ ਵੀ ਚਲੋ ਪਾ ਹਾਂ ਇੱਧਰ ਕੀਤਾ ਇੱਧਰ ਸਿੱਖਾਂ ਨੇ ਕੀਤਾ ਉਧਰ ਮੁਸਲਮਾਨਾਂ ਨੇ ਸਿੱਖਾਂ ਦੇ ਘਰ ਤਾਂ ਤੇ ਬਾਪੂ ਜੀ ਮੈਂ ਗੱਲ ਹੋਰ ਪੁੱਛਣਾ ਚਾਹੂੰਗਾ ਜਦੋਂ ਉੱਥੋਂ ਮਤਲਬ ਤੁਸੀਂ ਤੁਰੇ ਆ ਇੱਕ ਮਹੀਨਾ ਦਾ ਏ ਸਫਰ ਸੀਗਾ ਹਾਂਜੀ ਇਹਦੇ ਵਿੱਚ ਤੁਹਾਨੂੰ ਕੋਈ ਤਰ੍ਹਾਂ ਨਾ ਘਟਨਾ ਜਾਂ ਕੋਈ ਨਹੀਂ ਕੋਈ ਨਹੀਂ ਘਟਿਆ ਇਹਦਾ ਕੀ ਕਾਰਨ ਗੱਲ ਇਹਦਾ ਤਰ ਨਹੀਂ ਕਾਫਲਾ ਵੱਡਾ ਸੀ ਹਾਂਜੀ ਕਿ ਸਾਰਿਆਂ ਦੇ ਕੋਲੇ ਇੱਕੋ ਸ਼ੇਨਾ ਵਿੱਚ ਫੌਜੀ ਸੀ ਬੰਦੇ ਹਾਂਜੀ ਕਿਉਂ ਉਹ ਵੀ ਖਿਲਾੜੀ ਸੀ ਸਪੂਰੇ ਹੁੰਦੇ ਤੇ ਉਹ ਸਿੱਧਾ ਕਿ ਉਹ ਤੁਰੇ ਆਉਂਦੇ ਚ ਨਾਲ ਗੋਰਖਾ ਮਿਲਟਰੀ ਸੀਗੀ ਅੱਛਾ ਜੀ ਹਾਂਜੀ ਉਹਨਾਂ ਨੇ ਤੇ ਉਹਨਾਂ ਜਦੋਂ ਖੜਾਉਣੀ ਮਿਲਟਰੀ ਜੇ ਇਥੋਂ ਕਾਫਲਾ ਸਲਤਨਪੁਰ ਤੇ ਤੁਰਿਆ ਜਾਂਦਾ ਹਾਂਜੀ ਗਾਰਡੀਆਂ ਢੋਲ ਵੱਜ ਗਿਆ ਖਲੋ ਗਿਆ ਪਿਛਲਾ ਪਿਛੇ ਖਲੋ ਗਿਆ ਜਦੋਂ ਖਰੂਣਾ ਦੋ ਦਿਨ ਖੜੂਣਾ ਤੇ ਰਾਤ ਨੂੰ ਖੜੂਣਾ ਤੇ ਦੋਸਤਾਂ ਨੇ ਘੰਟੇ ਖੜੂਣਾ ਤੇ ਫੇਰ ਢੋਲ ਵੱਜ ਪਿਆ ਤੇ ਤੁਰ ਪੋ ਤੁਸੀਂ ਕੋਈ ਇਹੋ ਜਿਹਾ ਰਸਤੇ 'ਚ ਵਾਕਿਆ ਦੇਖਿਆ ਜਿੱਥੇ ਗੜਬੜ ਹੋ ਚੁੱਕੀ ਸੀ ਉੱਥਾਂ ਹੀ ਨੰਗੇ ਹੋਵਾਂਗੇ ਕੋਈ ਮਾਹੌਲ ਉਹ ਵੇਖਿਆ ਜਦੋਂ ਟੱਪ ਕੇ ਆਏ ਨਾ ਹੈਡ ਅਪਰੋਚਪੁਰਾ ਜਿੱਥੇ ਪਿਛੇ ਇੱਕ ਬੰਨ ਆਉਂਦਾ ਸੀ ਹਾਂਜੀ ਉਸ ਮੰਦ ਤੋਂ ਕਹਿਣ ਲੱਗੇ ਮੁਸਲਮਾਨਾਂ ਨੇ ਗਾਤਰੇ ਪਾਏ ਹੋਏ ਤੇ ਦਾਰੀਆਂ ਛੱਡੀਆਂ ਹੋਈਆਂ ਨਕਲੀ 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 ਉਹ ਸਿੱਖ ਬਣ ਗਏ ਸਿੱਖ ਬਣ ਕੇ ਉਹਨਾਂ ਕਹੇ ਜੀ ਪੰਜ ਗੱਡੇ ਗਾਂ ਘਰ ਦਿਓ ਪੰਜ ਛੇ 10 ਬੰਦੇ ਇਹਨਾਂ ਨੂੰ ਲੰਗਰ ਖਵਾ ਕੇ ਜੇ ਹਿੰਦੁਸਤਾਨ ਦੀ ਹੱਦ ਜਵਾਲਣਾ ਤੇ ਉਹਨਾਂ ਨੂੰ ਵੱਢੀ ਜਾਂਦੇ ਸੀ ਉਹ ਵੀ ਇੱਕ ਬੰਦਾ ਵਿੱਚੋਂ ਭੱਜ ਕੇ ਗਿਆ ਤੇ ਉਹਨੇ ਦੱਸਿਆ ਵੀ ਤੂੰ ਹੀ ਤਾਂ ਪਿਛੇ ਉਹਲੇ ਬੈਠੇ ਬੰਨ ਉੱਚਾ ਜਿੰਨਿਆਂ ਨੂੰ ਗਾਂ ਲਗਾ ਲੈਂਦੇ ਉਹਨਾਂ ਨੂੰ ਵੱਢ ਲੈਂਦੇ ਆ ਤੇ ਮਗਰਿਆਂ ਨੂੰ ਫੇਲਿਆ ਜਾਂਦੇ ਆ ਉਹ ਆਹ ਰੋਟੀ ਖਾਂਦੇ ਹਾਂ ਫਿਰ ਉਹ ਇੱਕਦਮ ਫੇ ਕਾਫਲਾ ਸਾਰਾ ਪੈ ਤਾਂ ਉਹ ਜਿੰਦਾ ਹੀ ਫੜ ਲੈ ਅੱਛਾ ਫੜ ਕੇ ਫੇਰ ਫੜ ਕੇ ਫੇਰ ਮਾਰਦੇ ਕਿੰਨੇ ਮੁਸਲਮਾਨ ਸੀ ਉਹ 8 9 ਸੀਗੇ ਜੇ ਕਾਫਲਾ ਪਹੇਗਾ ਫੇ ਛੜਦਾ ਉਹ ਕਰਪਾਨਾ ਹੀ ਉਹਨਾਂ ਕੋਲ ਸੀ ਅਸਲਾ ਉਹਨਾਂ ਕੋਲ ਹੈ ਹੋ ਜਾ ਪੇੜੀਏ ਕਿੰਨੇ ਬੰਦੇ ਮਾਰਦੇ ਸੀ ਜੀ ਉਹਨਾਂ ਉਹਨਾਂ ਬੰਦਿਆਂ ਕੋਈ 100 ਕੁ ਵੱਡਤਾ ਸੀ ਪਹਿਲਾਂ 100 ਬੰਦਾ ਵੱਡ ਚੁਕੇ ਸੀ ਵੱਡ ਚੁਕੇ ਸੀ ਕਿਸੇ ਕੋਈ ਅੱਛਾ ਕਿਸੇ ਦਾ ਕੀ ਕੀਤਾ ਕਿ ਇਹਦੀ ਬਾਹ ਵੜਦੀ ਕੇ ਲਈ ਲੱਤ ਵੜਦੀ ਕੋਈ ਵਿਚਾਰਾ ਕੜ ਫੀ ਜਾਂਦਾ ਕੋਈ ਜਾਂ ਮੱਕੇ ਦੇ ਢਿੱਡ 'ਚ ਮਾਰਿਆ ਸ਼ੋਰਾਂ ਤੇ ਕੱਢ ਲਿਆ ਤੇ ਪਿਆਰ ਇੱਥੇ ਡੁੱਟ ਮਾਰ ਅੱਛਾ ਉਸ ਤੋਂ ਬਾਅਦ ਆ ਫਿਰ ਜਿਹੜੀ ਲਾਹੌਰੋਂ ਗੱਡੀ ਆਈ ਆ ਉਹ ਸਾਰੀ ਬੰਦ ਹੋ ਕੇ ਆਈ ਸੀ ਲੋਕ ਕਰਕੇ ਤੇ ਵੱਢ ਕੇ ਆ ਆ ਬਾਹ ਵੜਦੀ ਆ ਜਨਾਨੀ ਦਾ ਥਾਨਾ ਕਿ ਲੋਕ ਕਰਤੀ ਆ ਉਹ ਕੋ ਮਹਾਰਾਜੇ ਆਲੂ ਵਾਲੀ ਨੂੰ ਕਰਬੂਸ ਵਾਲੀ ਨੂੰ ਰਿਆਸਤ ਨੇ ਸਗਾਤ ਭੇਜੀ ਸੀ ਵੀ ਆ ਸਗਾਤ ਤੈਨੂੰ ਭੇਜੀ ਆ ਅਸੀਂ ਤੇ ਫੇਰ ਇਧਰੋਂ ਸਿੱਖ ਵੱਢਣੇ ਸ਼ੁਰੂ ਸਿੱਖਾਂ ਨੇ ਮੁਸਲਮਾਨ ਜਿੱਥੇ ਸੀਗੇ ਨਾ ਫੇਰ ਵੱਢਣੇ ਮਲੇ ਇਧਰੋਂ ਫੇਰ ਉਹ ਕੰਮ ਫੇਰ ਕੰਮ ਹੋਇਆ ਉਹ ਵੱਡਾ ਉਦੋਂ ਉਦੋਂ ਜਾਣੀ ਅਸੀਂ ਉਦੋਂ ਆ ਗਏ ਸੀ ਇਹ ਦਮ ਦਮੇ ਉਦੋਂ ਹੋਇਆ ਵੱਡਾ ਦਮ ਦਮਾ ਵੱਜਦਾ ਟਿੱਬੇ ਇੱਥੇ ਇੱਥੇ ਉਦੋਂ ਵੱਡੇ ਜਿਆਦੇ ਮੁਸਲਮਾਨ ਹਜ਼ਾਰਾਂ ਅੱਛਾ ਇੱਥੇ ਇੱਥੇ ਮਤਲਬ ਸਟਾਰਟ ਇੱਥੋਂ ਹੋਇਆ ਕਿੱਥੋਂ ਹੋਇਆ ਟਿੱਬੇ ਉਦੋਂ हां जी ਸਾਡੀ ਆਇਆ ਤੋਂ ਅੱਛਾ ਅੱਛਾ ਉਹ ਜਾਂਦੇ ਨਹੀਂ ਸੀ ਇਸ ਬਾਬੇ ਦੇ ਨਾ ਦੀਪਸੁਰੇ ਲੱਗੇ ਸੀ ਵੀਰਸੁਰੇ ਮਤਲਬ ਇਹ ਗੁਰਦੁਆਰਾ ਇਤਿਹਾਸੀ ਹੈਗਾ ਤੇ ਉਹ ਵੀਰੋਂ ਲੰਗਰ ਪਾਣੀ ਮਿਲਦਾ ਸਾਨੂੰ ਵੀ ਇੱਥੇ ਮਾਰਨਾ ਕਿਸੇ ਨਹੀਂ ਜਦੋਂ ਉਹ ਗੱਡੀ ਲਾਹੌਰ ਵਾਲੇ ਨੇ ਭੇਜੀ ਵੀ ਲੌਂਗ ਕਰਤੀ ਗੱਡੀ ਉਹ ਨਿੰਜਿੰਦਰੀ ਨਹੀਂ ਖੋਲੇ ਫੇ ਤੇ ਅਭੀ ਆ ਸਗਾਤ ਤੈਨੂੰ ਭੇਜੀ ਆ ਉਹ ਸਗਾਤ ਅੱਖੀ ਵੇਖੀ ਅਸੀਂ ਆਪ ਅੱਛਾ ਜੀ ਟ੍ਰੇਨ ਸੀ ਹਾਂ ਉਹ ਟ੍ਰੇਨ ਹਾਂ ਲਾਹੌਰੋਂ ਉਹ ਵੱਢ ਕੇ ਘੱਲੀ ਕੋਨੇ ਫੇ ਲੋਕਾਂ ਨੇ ਆਖਿਆ ਤੂੰ ਇਹਨੂੰ ਰੋਟੀਆਂ ਖੋਣਾ ਹੂੰ

ਉਹ ਫੇ ਉਹਨਾਂ ਨੇ ਵਧਣੀ ਸ਼ੁਰੂ ਕਰ ਦਿੱਤੀ। ਉਦੋਂ ਫੇ ਕੰਮ ਹੋਇਆ। ਉਦੋਂ ਫੇ ਕੰਮ ਹੋਇਆ। ਉਹ ਜਿਹੜੀ ਟ੍ਰੇਨ ਕੱਲੀ ਉਹਨਾਂ ਵੱਢ ਕੇ ਉਹਨਾਂ ਨੂੰ ਕੀ ਕੋਈ ਖਾਸ ਮਕਸਦ ਸੀ ਜਾਂ ਦੇਸ਼ੇ ਸੀ ਵੀ ਮੁਸਲਮਾਨ ਇਥੋਂ ਉਹਨਾਂ ਕੱਢਣੇ ਨਹੀਂ ਗਏ ਪੰਜਾਬ ਚੋਂ। ਓਕੇ। ਹਾਂਜੀ। ਵੀ ਇਹ ਜਿੱਦ ਹੁਣ ਅਮਨ ਹੋ ਗਿਆ। ਵੀ ਜਦੋਂ ਅਮਨ ਹੋ ਗਿਆ ਤੇ ਫੇਰ ਇਹ ਕੱਢਣੇ ਨਹੀਂ ਗਏ ਤੇ ਹੁਣੀ ਇਹਨਾਂ ਨੂੰ ਵਧਣਾ ਸ਼ੁਰੂ ਕਰ ਦਿੱਤੇ। ਨਹੀਂ ਅੱਛਾ। ਹਾਂਜੀ। ਪਰ ਦੋਨੇ ਪਾਸੋਂ ਫੇ ਜਿਹੜਾ ਸਾਮੀਆਂ ਦਾ ਕਚਰਾ ਆ ਕਚਰਾ ਹੋ ਗਿਆ। ਮੈਂ ਸੁਣਿਆ ਬਹੁਤ ਧੀਆਂ ਬਣਾਂਦੀ ਜਦੋਂ ਅਮਨ ਹੋਈ। ਬਹੁਤ ਜ਼ਿਆਦੀ ਜੀ ਬਹੁਤ ਜੀ। ਹਾਂਜੀ। ਬਹੁਤ ਜ਼ਿਆਦੀ। ਤਾਜੀ ਨੇ ਕੋਈ ਦੋਸ਼ ਨਹੀਂ ਵਿਚਾਰੀਆਂ ਦਾ ਕੋਈ ਦੋਸ਼ ਨਹੀਂ ਸੀ ਕਈ ਇੱਧਰ ਰਹਿ ਗਈਆਂ ਉਹ ਪੰਜੀ ਪੰਜੀ ਸਾਲ ਨਹੀਂ ਫਿਰ ਵੈਸੇ ਸਰਕਾਰ ਨੇ ਮੜਾਈਆਂ ਹਾਂਜੀ ਜਿੱਥੇ ਕੋਈ ਦੱਸਦਾ ਸੀ ਉਹਨੂੰ ਇਨਾਮ ਦਿੰਦੇ ਸੀ ਵੀ ਆਹ ਮੁਸਲਮਾਨ ਨਹੀਂ ਆ ਉਧਰ ਇਨਾਮ ਦਿੰਦੇ ਸੀ ਜੇ بیا ਸਾਡੀ ਚੱਟੀ ਆ ਜਾਂ ਕਬੂਣੀ ਆ ਇੱਥੇ ਰਹਿੰਦੀ ਆ ਉਹ ਜਿਹੜਾ ਕੋਈ ਦੱਸਦਾ ਸੀ ਉਹਨੂੰ ਇਨਾਮ ਦਿੰਦੇ ਸੀ ਤੇ ਭਾਵੇਂ ਦੋ ਦੋ ਬੱਚੇ ਛੱਡ ਕੇ ਇੱਧਰ ਨੇ ਇੱਧਰ ਗਈਆਂ ਉਧਰ ਨੇ ਉਧਰ ਗਈਆਂ ਮੇਰੇ ਵੇਖਦੇ ਆਏ ਹੂੰ ਹੂੰ ਕਿੱਕਣੀ ਹੀ ਗਈ ਉਹ ਤੋਂ ਉਹ ਉਹ ਖੋਈਆਂ ਹੋਈਆਂ ਜਨਾਨੀਆਂ ਸਾਹ ਖੋਈਆਂ ਲੋਕੀਆਂ ਆਈਆਂ ਜਦੋਂ ਉੱਜੜ ਕੇ ਉਹ ਤਰੇ ਜਾਂਦੇ ਆ ਤੇ ਆਪਾਂ ਚੂਹਾ ਨਿਕਲਿਆ ਜੀ ਕਰੀਏ ਉਹਨੂੰ ਮਾਰ ਦਈਏ ਜੀ ਕਰੀਏ ਉਹਨੂੰ ਜਾਣ ਦਈਏ ਮਤਲਬ ਜਿਵੇਂ ਖੋਈਆਂ ਲੋਕੀਆਂ ਕਾਫਲਾ ਚਾਰ ਕੱਢਦਾ ਹੋਣਾ 200 200 ਹਿਥਾਰਾਂ ਨਾਲ ਪੈ ਗਿਆ ਤੇ ਕੀ ਕਰੂਗਾ ਕੀ ਕਰੂਗਾ ਬਸ ਬਸ ਇਹ ਬਾਪੂ ਜੀ ਮੈਂ ਸੁਣਿਆ ਸੀਗਾ ਕਿ ਬਹੁਤ ਸਾਰੇ ਲੋਕਾਂ ਨੇ ਖਾਸ ਕਰਕੇ ਸਿੱਖਾਂ ਦਾ ਮੈਂ ਸੁਣਿਆ ਸੀ ਕਿ ਬਹੁਤ ਸਾਰਿਆਂ ਨੂੰ ਪਤਾ ਹੈ ਕਿ ਲੜਕੀਆਂ ਦੀ ਬੇਇੱਜ਼ਤੀ ਹੋ ਰਹੀ ਤੇ ਆਪੇ ਹੀ ਕਈਆਂ ਨੇ ਲੜਕੀਆਂ ਵੱਡ ਵੱਡ ਕੇ ਇਸ ਬੋਲ ਤਰ ਬੋਲ ਇਹ ਪੂਰਾ ਹੀ ਸਾਡੇ ਸਾਡੇ ਨਾਲ ਇੱਕ ਰਲੇ ਸੀਗੇ ਮੈਲਟ ਗੁੰਮਰੀ ਜੇ ਸੀਗੇ ਬੰਦੇ ਹੋ ਫੌਜੀ ਹਾਂਜੀ ਉਹਨਾਂ ਦੇ ਜਿੰਨੀਆਂ ਕੁੜੀਆਂ ਸੀ ਤੇ ਬੰਦੇ ਸੀ ਉਹਨਾਂ ਨੇ ਪਹਿਲਾਂ ਯੇਰ ਦੇ ਅੰਗੂੜਗਾ ਲੈ ਲਿਆ ਸੀ ਹਾਂਜੀ ਵੀ ਰਸਤੇ ਦੇ ਵਿੱਚ ਖਾ ਲਿਆ ਆ ਜੀ ਖਾ ਗਏ ਠੀਕ ਹੈ ਤੇ ਬੜਾ ਇਹ ਤਾਂ ਓਹ ਹੋ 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 ਇੱਜ਼ਤਾਂ ਜਰ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਉਹਨੇ ਕਿਹਾ ਬੇਇੱਜ਼ਤੀ ਨਹੀਂ ਕਰਾਉਣੀ ਗੋਲੀ ਖਾ ਲਿਆ ਆ ਉਹ ਇੱਜ਼ਤ ਵੀ ਮਹਰਾਨ ਕਰਦੇ ਹੋਣੇ ਨਾ ਬਬੂ ਜੀ ਇੱਕ ਗੱਲ ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਹਾਂ ਕਿ ਮੈਂ ਸੁਣਿਆ ਕਿ ਬਹੁਤ ਸਾਰੇ ਲੋਕਾਂ ਨੇ ਫਿਰ ਕਿ ਇੱਥੇ ਵਸੇ ਹੋਏ ਆ ਜਾਂ ਮੌਤੋਂ ਡਰ ਜਾਂ ਕਿਦਾਂ ਤੇ ਆਪਣਾ ਫਿਰ دین ਆਪਣਾ ਮਜ਼ਬੂਤ ਬਦਲ ਕੀਤਾ ਰੱਖ ਕੀਤਾ ਕਿ ਇਹ ਤੁਹਾਡੇ ਉਧਰ ਤੁਹਾਡੇ ਸਾਹਮਣੇ ਕੋਈ ਪਾਕਿਸਤਾਨ 'ਚ ਹੋਇਆ ਸੀ ਹੋਇਆ ਹੋਇਆ ਸੀ ਸਾਡੇ ਪਿੰਡ 'ਚ ਹੋਇਆ ਸਾਨੂੰ ਸੱਗੀ ਸੀ ਜਿਹਨੇ ਕੀਤਾ ਉਹ ਆਈ ਨਹੀਂ ਸੀ ਅੱਛਾ ਹਾਂ ਉਹਨਾਂ ਕੀ ਮਤਲਬ ਸੋਚਣਾ ਉਹਨਾਂ ਨੇ ਗਾਹ ਵੜ ਕੇ ਧਰੀ ਉਹਨਾਂ ਨੇ ਲੈ ਵੀ ਖਾ ਲੋ ਜੇ ਤੁਸੀਂ ਰਹਿਣਾ ਤੇ ਨਾਲੇ ਤੁਹਾਨੂੰ ਅਸੀਂ ਜ਼ਮੀਨ ਛੱਡੀ ਤੇ ਤੁਹਾਨੂੰ ਜਾਇਦਾਦ ਵੀ ਦੇ ਦੇਾਂਗੇ ਸਭ ਕੁਝ ਦੇ ਦੇਾਂਗੇ ਤੁਸੀਂ ਜ਼ਾਇਲਦਾਰ ਦੇ ਜ਼ਾਇਲਦਾਰ ਹੀ ਬਣੇ ਰਹੋਗੇ ਪਹਿਲਾਂ ਵੀ ਜ਼ਾਇਲਦਾਰੀ ਸੀ ਕਰਦਾ ਉਹ ਹਾਂ ਅੱਛਾ ਹਾਂਜੀ ਤੇ ਜਿੰਦਾ ਨਹੀਂ ਉਹ ਆ ਗਏ ਬਾਕੀ ਸਾਰਾ ਕਬੀਲਾ ਆ ਜਾਓ گاਵਾ ਵੜ ਕੇ ਖਾਧੀ ਹਾਂ ਖਾ ਲਈ ਤੁਹਾਡੇ ਸਾਹ ਤੁਹਾਨੂੰ ਵੀ ਕਿਆ ਹੋਣਾ ਬਹੁਤ ਫੇਰ ਨਹੀਂ ਇਹਨਾਂ ਅਸੀਂ ਸ਼ੌਕ ਕਰ ਜਿਹੜਾ ਸੀ ਨਾ ਅਸੀਂ ਤਾਂ ਹੀ ਮਨਕਾਣੇ ਸਾਹਿਬ ਪਿੰਡ ਛੱਡ ਕੇ ਤੇ ਗੁਰਦੁਆਰੇ ਆ ਗਏ ਇਹ ਕਿੰਨੇ ਇਹ ਕੌਣ ਸੀਗੇ ਜਿਹੜੇ ਮਤਲਬ ਉਹ ਜਿਹੜੇ ਮਸਲ ਉਥੋਂ ਦੇ ਅਹਿਲਕਾਰ ਸੀਗੇ ਪੋਸ ਵਾਲੇ ਹੋਏ ਦੂਜੇ ਹੋਏ ਵੀ ਜਿੰਨੇ ਜਿੰਨਿਆਂ ਨੂੰ ਰੱਖਣਾ ਮੁਸਲਮਾਨ ਬਣਾ ਦੇ ਗਵਰਨਰ ਐਸੇ ਉਥੋਂ ਦੀ ਰੱਖਣਾ ਤੇ ਇਹਨੇ ਕਿੰਨੇ ਘਰ ਆਪਣੇ ਜਿਹੜੇ ਤੁਸੀਂ ਕਹਿੰਦੇ ਹੋ ਸਾਡੇ ਇੱਕੋ ਹੀ ਘਰ ਹੋਇਆ ਸੀ ਅੱਛਾ ਉਹ ਮਲ ਕੀ ਉਹਨੂੰ ਕੱਲੇ ਨੂੰ ਕੀ ਮਜਬੂਰੀ ਆਈ ਟੀ ਉਹ ਪਹਿਲਾਂ ਜੇਲਦਾਰੀ ਜੀ ਨੇ ਸੋਚ ਗਿਆ ਉਹ ਗਏ ਕਲੀ ਜਾਨ ਨਰਾਜ ਮਰ ਜਾਣਾ ਜੀ ਆਖਾਂਗੇ ਤੈਨੂੰ ਵੜ ਦੇਣਾ ਇਹਦੇ ਫੇ ਲੋਕਾਂ ਨੇ ਬਾਬੇ ਦਾ ਆਖਰਾ ਨਹੀਂ ਕਿ ਵੀ ਤੂੰ ਹੀ ਸਾਨੂੰ ਬੰਨੇ ਲਾਉਣਾ ਹੂੰ ਹੂੰ ਤੇਰੀ ਰਾਜੀ ਦੇ ਵਿੱਚ ਅੱਛਾ ਜੀ ਬਾਪੂ ਜੀ ਤੁਹਾਨੂੰ ਤਾਂ ਪਤਾ ਆਇਆ ਤੇ ਇਧਰ ਪੰਜਾਬ ਵਿੱਚ ਵੀ ਕੋਈ ਸਿੱਖ ਬਣਿਆ ਕਿ ਨਹੀਂ ਬਣਿਆ ਇੱਥੇ ਪੰਜਾਬ ਵਿੱਚ ਨਹੀਂ ਨਾ ਸਾਡੇ ਆਇਆ ਤਾਂ ਸਾਰਾ ਕੁਝ ਉਜੜ ਚੁੱਕਾ ਸੀਗਾ ਜੀ ਕੋਈ ਵੇਖਿਆ ਜਿਹੜੇ ਉਹ ਮਗਰੋਂ ਆਇਆ ਕਿਉਂਕਿ ਮਹੀਨਾ ਲੱਗ ਗਿਆ ਜਿਹੜੇ ਇੱਥੇ ਬੈਠੇ ਸੀਗੇ ਇਧਰੋਂ ਤੁਰੇ ਜਾਂਦੇ ਗਾਜ ਮਰ ਗਏ ਸਾਨੂੰ ਉਧਰ ਲਿਆਂਦਾ ਹੀ ਪਤਾ ਜਿੰਨੇ ਹੀ ਤੁਰ ਕੇ ਆਏ ਆ ਕਿਉਂਕਿ ਜਿਹੜਾ ਸਾਡਾ 100 ਘਰ ਸੀ ਨਾ ਇਹ ਸਾਰੇ ਉਹ ਨਹੀਂ ਗਨੀ ਜਾਨੀ ਨੌਜਵਾਨ ਮੁੰਡੇ ਹੀ ਸੀਗੇ ਇਹ 100 ਘਰ ਦੇ ਵਿੱਚ ਕਿਹਦੇ ਦੋ ਕਿਹਦੇ ਚਾਰ ਜਿਵੇਂ ਮੇਰੇ ਬਾਬੇ ਦੇ 6 ਮੁੰਡੇ ਸੀਗੇ ਪਰ ਆ ਗਏ ਤੇ ਇਦਾਂ ਸਾਰੇ ਕੋਈ ਵਿਚਾਰੇ ਲਾਰੀਆਂ ਆਪ ਦਾ ਤੁਰਨ ਨੂੰ ਬੁੜੀਆਂ ਇਸ ਸਾਈਡਾਂ ਤੇ ਆ ਨਹੀਂ ਮਤਲਬ ਇਹੋ ਜਿਹਾ ਤੁਸੀਂ ਕੋਈ ਵੀ ਨਹੀਂ ਵੇਖਿਆ ਵੀ ਜਿਹੜਾ ਸਿੱਖ ਮੁਸਲਮਾਨ ਬਣਿਆ ਮਤਲਬ ਮੁਸਲਮਾਨਾਂ ਨੇ ਇਹ ਸੋਚ ਕੇ ਸਿੱਖ ਬਣੇ ਹੋਣ ਇੱਧਰ ਨਹੀਂ ਵੇਖਿਆ ਇਹੋ ਜਿਹਾ ਕੋਈ ਚਾਂਸ ਨਹੀਂ ਆ ਉਹ ਇੱਕ ਵੇਖਿਆ ਜਿਹੜਾ ਸਾਡੇ ਬਣ ਕੇ ਮੁਸਲਮਾਨ ਉੱਥੇ ਹੀ ਰਹਿ ਗਿਆ ਉਹਦਾ ਇੱਕ ਤਾਂ ਪਤਾ ਇੱਧਰ ਤਾਂ ਆਏ ਅਸੀਂ 6 ਮਹੀਨਾ ਲੱਗਿਆ ਨਹੀਂ ਜਿਹੜੇ ਪਹਿਲੇ ਮੁਸਲਮਾਨ ਤੁਹਾਨੂੰ ਯਾਦ ਹੋਊਗਾ ਕੋਈ ਵੀ ਇੱਥੇ ਰੁਕਿਆ ਹੋਵੇ ਇੱਥੇ ਸਿੱਖ ਬਣ ਕੇ ਨਹੀਂ ਰੁਕਿਆ ਬਾਲਮੀਗਰ ਬਣ ਕੇ ਰੁਕ ਗਿਆ ਮਤਲਬ ਉਹ ਕੀ ਕੀਤਾ ਮੁਸਲਮਾਨ ਜਿਹੜੇ ਮੁਸਲਮਾਨ ਸੀ ਨਾ ਉਹਨਾਂ ਨੇ ਮਤਲਬ ਇਹ ਮਾਜੂਬੀ ਸਿੰਘ ਬਣ ਗਿਆ ਮਾਜੀ ਬਾਲਮੀਕਿਆ ਹੂੰ ਹੂੰ ਫਿਰ ਇਦਾਂ ਰਹਿ ਗਏ ਬਹੁਤ ਹੂੰ ਇਹਨਾਂ ਦੇ ਇਹਨਾਂ ਦੇ ਦਬਾਅ ਕੋਈ ਨਹੀਂ ਪਾਇਆ ਆਪਣੇ ਆਪ ਹੀ ਨਹੀਂ ਗਏ ਜਾਣੀ ਇਹਨਾਂ ਸਿੱਖਾਂ ਨੇ ਇਹਨਾਂ ਦਬਾਅ ਨਹੀਂ ਪਾਇਆ ਹੂੰ ਹਾਂ ਤੋ ਇਹਦੇ ਕਈ ਘਰਾਂ 'ਚ ਹੈਗੇ ਆ ਹੈਗੇ ਆ ਕਈ ਪਿੰਡਾਂ 'ਚ ਪਿੰਡਾਂ 'ਚ ਹੈਗੇ ਸਾਡੀ ਮਾਰ ਨਾਲ ਇਸ ਤਰ੍ਹਾਂ ਹੀ ਆ ਉੱਥੇ ਪੰਜ-ਛੇ ਘਰ ਮੁਸਲਮਾਨਾਂ ਦੇ ਹੈਗੇ ਹੈਗੇ ਆ ਅੱਛਾ ਬਾਪੂ ਜੀ ਬਸ ਹੋਰ ਕੋਈ ਬਾਗੀ ਦਾ ਨਾਲ ਰਿਸ਼ਤੇਦਾਰ ਹੈ ਇਸ ਘਟਾ ਦਾ ਸ਼ਿਕਾਰ ਹੋਇਆ ਨਹੀਂ ਰਸਤੇ 'ਚ ਕੋਈ ਨਹੀਂ ਨਹੀਂ ਰਿਸ਼ਤੇਦਾਰ ਕੋਈ ਨਾ ਕੋਈ ਨਹੀਂ ਹੈ ਸਾਰੇ ਬਚ ਗਏ ਸਾਰੇ ਬਚ ਗਏ ਬਸ ਠੀਕ ਹੈ ਠੀਕ ਹੈ ਜੀ ਵੀ ਆਖੀ ਵੀ ਜਿਹੜੇ ਐਵੇਂ ਆਉਂਦੇ ਹੋ ਆ ਉਹ ਦਿਨ ਦੱਸਿਆ ਜਿਹੜੇ ਉਹ ਵੱਢੀ ਜਾਂਦੇ ਸੀਗੇ ਉਹਨਾਂ ਕੋਈ 100 200 ਬੰ ਜਿਹੜਾ ਵਰਤਾ ਉਹ ਵੇਖਿਆ ਹੋਇਆ ਤੇ ਸਾਡੇ ਵੇਸੀ ਉੱਚੋ ਹੀ ਬਚ ਗਏ ਸੀ ਇਹ ਬਾਪੂ ਜੀ ਕਿੰਨੇ ਦਿਨੇ ਚੱਲਿਆ ਜਿਹੜਾ ਇਹ 1 ਮਹੀਨਾ ਪੂਰਾ ਚੱਲਿਆ ਇਹ ਜਿਹੜਾ ਕਟਲੇ ਆਉਂ ਜਿਆ ਹਾਂ ਕਟਲੇ ਆ ਮੈਂ 1 ਮਹੀਨਾ ਪੂਰਾ ਚੱਲਿਆ ਕਿੱਥੇ ਗਵਰਨੈਂਸ ਕਿੱਥੇ ਗਵਰਨੈਂਸ ਗਈ ਸੀ 1 ਮਹੀਨਾ 1 ਮਹੀਨਾ ਇਹ ਤਾਂ ਬਹੁਤ ਲੋਕ ਮਰੇ ਹੋਣਗੇ ਬਹੁਤ ਜ਼ਿਆਦਾ ਇੱਕ ਮਹੀਨਾ ਮਤਲਬ ਕਤਲੇਆਮ ਸਮਝੋ ਵੀ ਇੱਕ ਮਹੀਨਾ ਲੁੱਟਖਾਨਾ ਚੱਲਦਾ ਲੁੱਟਖਾਨਾ ਚੱਲਦਾ ਲੁੱਟਖਾਨਾ ਤੱਕ ਤੋਂਦੇ ਲੁੱਟਾ ਸੀ ਕਿਉਂ ਜਿਹੇ ਜਿਹੇ ਬੰਦੇ ਥੋੜੇ ਆ ਗਿਆ ਪਾਰਟੀ ਤੁਰੀ ਆਉਂਦੀ ਦੂਏ ਪਾਸ ਜਾਦੇ ਉਹ ਪੈ ਗਏ ਉਹਨਾਂ ਨੂੰ ਤੇ ਉਹਨਾਂ ਨੇ ਮਾਰਦੇ ਹੈ ਤੇ ਪਰ ਇਹ ਸਾਡੇ ਦੇ ਜਿਹੜਾ 100 ਕਾਰਸੀਏ ਦੇ ਵਿੱਚ ਬੰਦੇ ਬਹੁਤ ਸੀ ਨਾ ਤੇ ਇਹਨਾਂ ਨੇ ਵੀ ਆਪ ਦਾ ਗਰੁੱਪ ਬਣਾਇਆ ਹੋਇਆ ਸੀਗਾ ਵੀ ਵੱਡੇ ਗਰੁੱਪ ਦੇ ਲਾਗੇ ਕੋਈ ਆਉਂਦਾ ਨਹੀਂ ਹੂੰ ਹੂੰ ਜੀ ਇਹ ਤੇ ਹੋਰ ਬਾਪੂ ਜੀ ਕੋਈ ਐਹੋ ਜੀ ਘਟਨਾ ਪਾਕਿਸਤਾਨ ਦੀ ਯਾਦ ਹੋਵੇ ਤਾਂ ਦੱਸ ਦਿਓ ਮੈਂ ਜਿਹੜੀਆਂ ਯਾਦ ਸੀ ਤੈਨੂੰ ਦੱਸ ਦਿਆਂਗੀ ਜਿਹੜੇ ਪਿੰਡ ਯਾਦ ਸੀ ਤੈਨੂੰ ਉਹ ਦੱਸ ਦੇਈ ਠੀਕ ਹੈ ਜੀ ਹਾਂ ਜੀ ਤੇ ਹੁਣ ਇਹ ਅੱਜ ਕਿੰਨੀ ਕਿੰਨੀ ਉਮਰ ਹੋ ਗਈ ਜੀ ਅੱਜ 91 ਸਾਲ ਹੋ ਗਈ ਹੁਣ ਕਿੰਨੀ ਜੀ 91 ਸਾਲ 91 ਬਾਪੂ ਜੀ ਕੀ ਰਾਜ ਹੈ ਤੁਹਾਡੀ ਸਿਹਤ ਦਾ ਕਨ ਦੇ ਸਾਲ ਉਮਰ ਆ ਅਜੇ ਤੇ ਮੇਰਾ ਵਾਲ ਵੀ ਪਵਾਏ ਨੂੰ 10 ਸਾਲ ਹੋ ਗਏ ਆ ਅੱਛਾ ਜੀ ਅਸੀਂ ਮੈਨੂੰ ਨਸ਼ਾ ਕੋਈ ਨਹੀਂ ਸੀ ਮੈਨੂੰ ਕੋਈ ਬਿਮਾਰੀ ਨਹੀਂ ਸੀ ਜੇ ਨਾ ਮੈਂ ਕੋਈ ਨਸ਼ਾ ਖਾਦਾ ਹਾਂਜੀ ਨਾ ਕੋਈ ਡੀ ਸ਼ਰਾਬ ਹੀ ਪੀਤੀ ਆ ਨਿੱਗਰ ਖਾ ਕੇ ਖਾਦੀ ਆ ਹਾਂਜੀ ਬਦਾਮ ਤੇ ਦੁੱਧ ਦੀ ਕੀ ਹੋਈ ਖਾਦਾ ਮੈਂ ਉਹ ਵੀ ਉਦੋਂ ਛੱਡਿਆ ਜਦੋਂ ਮੇਰੇ ਟੈਕ ਹੋਇਆ ਨਹੀਂ ਤੇ ਮੈਂ ਆ ਆ ਮੇਰਾ ਪੋਤੇ ਆ ਉਹ ਮੇਰੇ ਪੋਤੇ ਆ ਸਾਰੇ ਜੀ ਜੀ ਹਾਂਜੀ ਠੀਕ ਹੈ ਹਾਂ ਠੀਕ ਹੈ ਤੇ ਬਾਪੂ ਜੀ ਕੋਈ ਇਹੋ ਜੀ ਗੱਲ ਮਤਲਬ ਆਪਣੇ ਜਿਹੜੇ ਪਿੰਡ ਵਾਸੀ ਆ ਉਹ ਪੁਰਾਣੇ ਉਹਨਾਂ ਨੂੰ ਕਹਿਣਾ ਚਾਹੋਗੇ ਉਹਨਾਂ ਨੂੰ ਯਾਦ ਹੀ ਨਹੀਂ ਉਹਨਾਂ ਦੇ ਨਾਂ ਹੀ ਨਹੀਂ ਯਾਦ ਮੁਸਲਮਾਨਾਂ ਦੇ ਮੁੰਡਿਆਂ ਦਾ ਦੋਗ ਦਾ ਨਾਂ ਯਾਦ ਸੀਗਾ ਇੱਕ ਦਾ ਨਾਮ ਮਰੂਦੀ ਹੁੰਦਾ ਸੀ ਤੇ ਇੱਕ ਦਾ ਨਾਮ ਫਰੀਦ ਹੁੰਦਾ ਸੀਗਾ ਮਰੂਦੀ ਤੇ ਬਰੀਦ ਹਾਂ ਤੇ ਜਾਂ ਜਾਂ ਦੋ ਵੱਡੀਆਂ ਪਾਰਟੀਆਂ ਸੀ ਮੁਸਲਮਾਨਾਂ ਦੀ ਇੱਕ ਨੂਹੇਗੇ ਵਜਦੇ ਸੀ ਇੱਕ ਮਹਿੰਦੀਗੇ ਵਜਦੇ ਸੀ ਨੂਹੇਗੇ ਤੇ ਮਹਿੰਦੀਗੇ ਮਹਿੰਦੀਗੇ ਇਹ ਦੋ ਵੱਡੀਆਂ ਪਾਰਟੀਆਂ ਸੀ ਜੈਦ ਆਦ ਦੇ ਵੱਡੀ ਦੇ ਮਾਤ ਜਿਹੜਾ ਤੁਹਾਡਾ ਦਰਿਏ ਦਰਿਏ ਪਹਿਲੇ ਠੀਕ ਹੈ ਠੀਕ ਹਾਂ ਇਹ ਦੋ ਪਾਰਟੀਆਂ ਵੱਡੀਆਂ ਸੀ ਜਿਨ੍ਹਾਂ ਦੀ जिंदावदों <laughs> <laughs> ना चलਦਾ ਤੇ ਬਾਪੂ ਜੀ ਜੇ ਅੱਜ ਤੁਹਾਨੂੰ ਜਾਣਾ ਦਿਲ ਕਰੇ ਪਿੰਡ ਜਾਣ ਨੂੰ ਕੋਈ ਮੌਕਾ ਮਿਲੇ ਮੌਕੇ ਤਾਂ ਬਹੁਤ ਮਿਲੇ ਪਰ ਮੇਰਾ ਜੀ ਨਹੀਂ ਕਰਦਾ ਜਾਣ ਕਿਉਂ ਕੀ ਗੱਲ ਹੈ ਜਾਨਪਛਾਨ ਨਹੀਂ ਰਹੀ ਹਾਂ ਵੀ ਕਿਸੇ ਨੇ ਪਛਾਣਨਾ ਨਹੀਂ ਇਹ ਗੱਲ ਵੀ ਹੈ ਨਾ ਕੋਈ ਪਛਾਣੇ ਮੈਂ ਤੈਨੂੰ ਦਾਦਾ ਵੀ ਮੈਨੂੰ ਚੇਤਾ ਬਾਰ ਬਾਰ ਸਟੇਸ਼ਨ ਦਾ ਚੇਤਾ ਦੋ ਲੱਭ ਨਹੀਂ ਦਰੀਆ ਪਿੰਡ ਲੱਭ ਨਹੀਂ ਕੋਟਵਾਰ ਲੱਭ ਲਈ ਬੋਲ ਨਗਰ ਲੱਭ ਲਈ ਜਿੱਥੋਂ ਦੀ ਤਸਵੀਰ ਜਾ ਰਿਹਾ ਬਾਪੂ ਜੀ ਤੁਸੀਂ ਨਾ ਆਪ ਕੋਸ਼ ਗੱਲਾਂ ਦੱਸਿਆਂ ਟ੍ਰੇਨ ਦੀਆਂ ਤੇ ਕਿਉਂ ਇਹ ਤਾਂ ਬੜਾ ਹੀ ਉਹ ਵੇਖੀ ਉਹ ਤਾਂ ਅਸੀਂ ਅੱਖੀਂ ਵੇਖੀ ਨਾ ਉਹ ਤਾਂ ਸਾਨੂੰ 4 ਦਿਨ ਆਇਆਂ ਨੂੰ ਹੋਈ ਜਦੋਂ ਟ੍ਰੇਨ ਆਈ ਆ ਇੱਥੇ ਆ ਜਾ ਕੇ ਵੇਖੀ ਕਿੱਥੇ ਤੁਸੀਂ ਕਰਬੂਸਲੇ ਅੱਛਾ ਕਪੂਤਲੇ ਖੜੀ ਸੀ ਹਾਂ ਉਹ ਰਾਜੇ ਨੂੰ ਉਹਨਾਂ ਸੰਗਾਤ ਭੇਜੀ ਸੀ ਤੋ ਟ੍ਰੇਨ ਇੱਥੇ ਕਿੰਨੇ ਦਿਨ ਖੜੀ ਰਹੀ ਕਿੰਨੇ ਦਿਨ ਹੀ ਉਹ ਲੋ ਖੋਲਿਆ ਉਹਦਾ ਸ਼ਾਮਾਂ ਨੂੰ ਆਈ ਲੋ ਖੋਲਿਆ ਤੇ ਉਹ ਜਿਹੜੀ ਦੁਨੀਆ ਫਿਰਦੀ ਸੀ ਉਹ ਬਾੜੀ ਸੀ ਉੱਥੇ ਉਹਨਾਂ ਨੂੰ ਰੋਟੀਆਂ ਪਾਣੀ ਦਾ ਲਾਉਂਦੇ ਸੀ ਦਵਾਈ ਮੈਂ ਦੀ ਕਿ ਬਜਣਾ ਕਿੱਥੇ ਸੀ ਕੁਝ ਲੋਕ ਕੁਛ ਉਤਰਦੇ ਮਰਦੇ ਜਾਂਦੇ ਕੋਈ ਤਿਆਰਾ ਪਾਣੀ ਪੀ ਕੇ ਮਰੀ ਜਾਂਦੇ ਕੁਝ ਵਿੱਚੇ ਮਰ ਗਏ ਸੀਗੇ ਹਾਂ ਹਾਲਤ ਹੀ ਵੇਖੀ ਆ ਤੜਪਦੇ ਲੋਕਾਂ ਦੇ ਹਾਂ ਹਾਲਤ ਵੇਖੀ ਤੜਪਦੇ ਲੋਕਾਂ ਦੀ ਕਿਉਂ ਹੁਣ ਤਾਂ ਬੱਚੇ ਤੁਰ ਕੇ ਰਾਜੀ ਜੀ ਗਏ ਹਾਂਜੀ ਤੇ ਅਸੀਂ ਅਜੇ ਥੋੜੇ ਸਾਦਾ ਜੀ ਕਰਪੂਸੇ ਜੀ ਤੁਰ ਕੇ ਜਾਂਦਾ ਮੈਂ ਸ਼ੈਗਲ ਤੇ ਅਜੇ ਵੀ ਸ਼ੈਗਲ ਮੇਰੇ ਕੋਲੇ ਮੈਂ ਚਾਰੀ ਪੁਜਾ ਕਿਲੋ ਪੈਦਾ ਕਰਦਾ ਬਾਪੂ ਜੀ ਤੁਹਾਡੀ ਇਹ ਜੋ ਤੁਸੀਂ ਦੱਸਿਆ ਹੈ ਸੁਣ ਕੇ ਤੇ ਅੱਖਾਂ ਭਰ ਗਈਆਂ ਨੇ ਜਿਹੜੀਆਂ ਦੇਖਿਆ ਨਾ ਜਿਹਨਾਂ ਜਿੰਨ ਜਿਹੜਾ ਵਾਪਰੀ ਹੋਈ ਆ ਇਹ ਸਾਰੀ ਹੱਡ ਬੀਤੀ ਵਾਪਰੀ ਹੋਈ ਆ ਤੇ ਬਾਪੂ ਜੀ ਇੱਕ ਆਖਰੀ ਗੱਲ ਕਵਾਂਗਾ ਕਿ ਚਲੋ ਉਹ ਵਕਤ ਮਾੜਾ ਸੀ ਆਵੇਗਾ ਕਿਸੇ ਤੇ ਹੁਣ ਗਾਂ ਤੋਂ ਜਿਹੜੇ ਭਾਵੇਂ ਕੋਈ ਹਿੰਦੂ ਆ ਭਾਵੇਂ ਸਿੱਖ ਆ ਭਾਵੇਂ ਮੁਸਲਮਾਨ ਆ ਭਾਵੇਂ ਦੂਜਾ ਕੀ ਉਹਨਾਂ ਨੂੰ ਕੀ ਕਹਣਾ ਜਾਊਂਗੇ ਵੀ ਭਾਈ ਹਮੇਸ਼ਾ ਸ਼ਾਂਤੀ ਨਾਲ ਰੋ ਸ਼ਾਂਤੀ ਨਾਲ ਰੋ ਦੋ ਗੱਲਾਂ ਜਰੂਰ ਕਹੋ ਜੀ ਤੁਸੀਂ ਹਾਂ ਕੈਮਰੇ ਵਾਲੇ ਵੇਖ ਕੇ ਦੋ ਗੱਲਾਂ ਕਹੋ ਜੀ ਮਹਾਰਾਜੀ ਹੁਣ ਤੁਸੀਂ ਇਦਾਂ ਕਰੋ ਵੀ ਸ਼ਾਂਤੀ ਰੱਖੋਗਾ ਹਿੰਦੂ ਭਰਾ ਵੀ ਸਿੱਖ ਭਰਾ ਵੀ ਮੁਸਲਮਾਨ ਵੀ ਮੱਜਬੀ ਸਾਹਿਬ ਸ਼ਾਂਤੀ ਵਰਤੋ ਉਹ ਜਿਹਨੇ ਹਾਲਾਤ ਵੇਖਿਆ ਹੋਇਆ ਉਸੇ ਨੂੰ ਪਤਾ ਜੀ ਬਾਪੂ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਤੁਸੀਂ ਮਿਲਣ ਦਾ ਮੌਕਾ ਦਿੱਤਾ ਜੀ ਬਹੁਤ ਬਹੁਤ ਧੰਨਵਾਦ ਜੀ ਹਾਂ ਜੀ ਹੁਣ ਚਾਹ ਪੀਨੇਗਾ